ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਕੀ ਹਾਲ ਹੈ ਜੀ? ਠੀਕ ਠਾਕ? ਉਮੀਦ ਕਰਦੇ ਬਾਈ ਸਾਰੇ ਭਰਾ ਵਧੀਆ ਹੋਣ। ਤੇ ਅੱਜ ਪਹੁੰਚੇ ਸੀਗੇ ਜੀ ਪਿੰਡ ਕਰਤਾਰਪੁਰ, Armaan Kartarpur ਵੀਰ ਸਾਡਾ, ਭਰਾ ਦੇ ਘਰੇ ਪਹੁੰਚੇ ਸੀਗੇ ਤੇ ਵੀਰ ਨੂੰ ਬਣਾ ਕੇ ਦਿੱਤਾ ਜਾਲ ਇੱਕ। ਆਹ ਬਾਈ ਨੇ ਕਹਿ ਕੇ ਬਣਵਾਇਆ ਆਪ ਵੀ ਆਹ ਚੀਜ਼ ਬਣਾਉਣੀ ਆ ਆਪਾਂ ਨੇ, ਆਹ ਸੈਟਅਪ ਆ। ਕਿਵੇਂ ਲੱਗਿਆ ਵੀਰ?
ਬਹੁਤ ਵਧੀਆ ਲੱਗਿਆ ਜੀ ਆਪਾਂ ਨੂੰ।
ਵਧੀਆ ਜਾਲ?
ਹਾਂ, ਬਹੁਤ ਵਧੀਆ ਜੀ।
ਇਹਦਾ ਸਾਈਜ਼ ਬਾਈ 2.5 ਬਾਈ 5 ਆ, ਠੀਕ ਆ। ਉੱਪਰ ਨੂੰ 3 ਆ ਇਹ, ਠੀਕ ਆ। ਪੂਰਾ ਖੁੱਲ੍ਹਾ ਡੁੱਲ੍ਹਾ ਜਾਲ ਆ, ਜਿਵੇਂ ਮਰਜ਼ੀ ਬਾਈ ਕਬੂਤਰ ਛੱਡੀ ਜਾਓ, ਉੱਡਣ ਵਾਲੇ ਛੱਡ ਲਿਓ, ਸਾਹਮਣੇ।
ਹਾਂ, ਉੱਡਣ ਵਾਲੇ ਆਪਾਂ ਬਾਈ ਰਾਜਵੀਰ ਉੱਡਣ ਵਾਲੇ ਕਬੂਤਰਾਂ ਵਾਸਤੇ ਬਣਵਾਇਆ ਇਹ। ਜਿਵੇਂ ਆਪਾਂ ਕਬੂਤਰ ਜਦੋਂ ਕੱਢ ਲੈਂਦੇ ਆ ਘਰੇ ਨਾ, ਆਪਾਂ ਖੁੱਡਿਆਂ 'ਚ ਨਹੀਂ ਵੜਦੇ।
ਠੀਕ ਆ ਵੀਰੇ।
ਜਿਵੇਂ ਇੱਥੇ ਕੂਲਰ ਚੱਲ ਹੁੰਦਾ ਕਮਰੇ 'ਚ।
ਠੀਕ ਆ।
ਤੇ ਉੱਡ ਕੇ ਆ ਕਬੂਤਰ ਇੱਥੇ ਹੀ ਰੈਸਟ ਕਰ ਲਓ। ਤੇ ਰਾਤ ਨੂੰ ਵੀ ਇਹਦੇ 'ਚ ਹੀ ਰਹਿੰਦੇ ਆ।
ਠੀਕ, ਠੀਕ।
ਹਾਂ ਜੀ।
ਐ ਬਈ ਹੁਣ ਕਬੂਤਰਬਾਜੀ ਵੱਧ ਬਹੁਤ ਗਈ ਤੇ ਹਰੇਕ ਭਰਾ ਕੁਛ ਨਾ ਕੁਛ ਨਵਾਂ ਕਰਦਾ, ਠੀਕ ਹੈ ਨਹੀਂ? ਤੇ ਵੀਰ ਡਾਕਟਰ ਸਾਡਾ, ਇਹਦੇ ਤੋਂ ਵੀਰੇ ਕਬੂਤਰਾਂ ਦੇ ਰਿਲੇਟਡ ਕਿਸੇ ਭਰਾ ਨੂੰ ਕਿਸੇ ਦਵਾਈ ਦੀ ਲੋੜ ਆ, ਕਬੂਤਰਾਂ ਦੀ ਐਸੈਸਰੀ ਵੀ ਭਰਾ ਕੋਲੋਂ ਮਿਲ ਜਾਂਦੀ ਆ, ਠੀਕ ਆ, ਉਹ ਵੀ ਕਿਸੇ ਭਰਾ ਨੂੰ ਲੋੜ ਆ, ਜਦੋਂ ਮਰਜ਼ੀ ਕੰਟੈਕਟ ਕਰ ਸਕਦਾ ਵੀਰ, ਆਪਦਾ ਨੰਬਰ ਵੀ ਦੇ ਦੂਗਾ। ਤੇ ਬਾਕੀ ਆਹ ਆਪਣਾ ਨੰਬਰ ਆ ਜੀ 88729 36702, 88729 36705, ਠੀਕ ਹੈ ਜੀ, ਇਹ ਆਪਣਾ ਨੰਬਰ ਆ। ਤੇ ਵੀਰ ਅਰਮਾਨ ਦਾ ਨੰਬਰ ਹੈਗਾ ਜੀ 8109530013 ਵੀਰੇ। ਕਢਾਣੀ ਪਿੰਡ ਦੇ ਇਹਦੇ ਮੇਨ ਰੋਡ ਦੇ ਉੱਪਰ ਦੁਕਾਨ ਆ ਵੀਰ ਦੀ, ਸਹਿਜ ਮੈਡੀਕਲ ਸਟੋਰ ਦੇ ਨਾਂ ਤੋਂ। ਕਿਸੇ ਭਰਾ ਨੂੰ ਸਮਾਨ ਦੀ ਲੋੜ ਆ ਕਿਸੇ ਕਿਸਮ ਦੀ ਵੀ, ਅਸੈਸਰੀ ਕਬੂਤਰਾਂ ਦੇ ਰਿਲੇਟਡ, ਉਹ ਸਾਰੀ ਹੁੰਦੀ ਆ। ਮੈਡੀਸਨ ਖਾਸ ਕਰਕੇ ਵੀਰ ਕੋਲ ਹੁੰਦੀ ਆ, ਵਧੀਆ ਦਵਾਈ ਦਿੰਦਾ ਭਰਾ, ਕਿਸੇ ਨੂੰ ਮਤਲਬ ਕਿ ਗਲਤ ਗਾਈਡ ਨਹੀਂ ਕਰੂਗਾ, ਠੀਕ ਹੈ ਨਹੀਂ? ਤੇ ਉਹ ਆਪਾਂ ਆਪਣੀ ਗਾਰੰਟੀ ਤੇ ਵੀ ਕਹਿੰਦੇ ਆ ਵੀ ਵਧੀਆ ਦਵਾਈ, ਜੈਨੂਅਨ ਰੇਟ ਆ ਭਰਾ ਦਾ, ਤੇ ਵੀਰ ਤੋਂ ਵੱਧ ਤੋਂ ਵੱਧ ਇਹਨੂੰ ਸਪੋਰਟ ਕਰੋ, ਠੀਕ ਹੈ ਜੀ। ਧੰਨਵਾਦ ਆ ਬਾਈ।
ਤੇ ਬਾਕੀ ਬਾਈ ਰਾਜਵੀਰ ਉਹਨਾਂ ਦਾ ਵੀ ਬਹੁਤ ਧੰਨਵਾਦ, ਆਪਣੇ ਇੱਕ ਵਾਰ ਕਹਿਣ ਤੇ ਇਹਨਾਂ ਨੇ ਜਾਣੀ ਤੀਜੇ ਦਿਨ ਆਪਣਾ ਘਰੇ ਜਾਲ ਲਾਉਣ ਆ ਗਏ, ਪਰਸੋਂ ਮੇਚਾ ਲੈ ਕੇ ਗਏ ਸੀਗੇ ਤੇ ਬਹੁਤ ਵਧੀਆ ਕੰਮ ਲੱਗਿਆ ਆਪਾਂ ਨੂੰ। ਤੇ ਸਾਰੇ ਵੀਰ ਨਾ ਜ਼ਰੂਰ ਮੌਕਾ ਦਿਓ ਇਦਾਂ ਦਾ ਕੰਮ ਕਰਵਾਉਣ ਲਈ। ਤੇ ਹੋਮ ਡਿਲੀਵਰੀ ਵੀ ਕਰਦੇ ਆ, ਡੋਲੀਆ ਵਗੈਰਾ, ਸਤਰੀਆ, ਜਾਲ ਵਗੈਰਾ ਸਾਰਾ ਕੁਝ ਹੁੰਦਾ ਬਾਈ ਉਹਨਾਂ ਕੋਲੇ। ਤੇ ਵੀਡੀਓ ਆਪਣੀ ਕਿਵੇਂ ਲੱਗੀ ਜ਼ਰੂਰ ਦੱਸਿਓ ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।